ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਜ਼ਿੰਦਗੀ 'ਚ ਬਹੁਤ ਸੁੱਖ ਦੁੱਖ ਆਉਂਦੇ ਨੇ, ਬਹੁਤ ਰੋਗ ਆਉਂਦੇ ਨੇ। ਅੱਜ ਦੇ ਵਾਤਾਵਰਨ 'ਚ ਜਿਸ ਤਰ੍ਹਾਂ ਆਪਾਂ ਵਿਚਰ ਰਹੇ ਹਾਂ, ਜ਼ਹਿਰ ਭਰਿਆ ਖਾਣਾ, ਮਾੜਾ ਪਾਣੀ, ਪ੍ਰਦੂਸ਼ਣ ਭਰਿਆ ਮਾਹੌਲ ਆਪਾਂ ਨੂੰ ਨਾ ਚਾਹੁੰਦੇ ਹੋਏ ਵੀ ਰੋਗੀ ਬਣਾ ਰਹੇ ਆ। ਦੂਜਾ ਪੱਖ ਇਹ ਹੈ, ਕਈ ਖੁਦ ਨੂੰ ਆਪਣੇ ਆਪ ਮੌਤ ਦੇ ਮੂੰਹ 'ਚ ਧੱਕ ਰਹੇ ਨੇ, ਜਿਵੇਂ ਜ਼ਿਆਦਾ ਮੀਟ, ਆਂਡਾ, ਜ਼ਿਆਦਾ ਸ਼ਰਾਬ ਜਾਂ ਹੋਰ ਨਸ਼ਾ ਕਰਨਾ, ਜ਼ਿਆਦਾ ਫਾਸਟ ਫੂਡ, ਚਟਪਟੇ ਖਾਣਾ ਆਪਾਂ ਖਾਂਦੇ ਹਾਂ ਤੇ ਇਹ ਵੀ ਆਪਾਂ ਨੂੰ ਰੋਗੀ ਬਣਾਉਂਦਾ ਹੈ। ਕਿਸੇ ਵੀ ਵੀਰ ਦਾ ਜੇਕਰ ਲੀਵਰ ਡੈਮੇਜ ਹੋ ਗਿਆ ਹੋਵੇ, ਲੀਵਰ ਖਰਾਬ ਹੋ ਗਿਆ ਹੋਵੇ, ਤਾਂ ਉਹ ਜ਼ਰੂਰ ਨੇਚਰ ਨਾਲ ਜੁੜੀ ਕੁਦਰਤੀ ਪੈਥੀ, ਸਾਧੂ ਸੰਤਾਂ, ਰਿਸ਼ੀ ਮੁਨੀਆਂ ਤੇ ਮਹਾਨ ਵੈਦਾਂ ਵੱਲੋਂ ਅਪਣਾਈ ਆਯੁਰਵੈਦਿਕ ਪੈਥੀ ਦਾ ਜ਼ਰੂਰ ਸਹਾਰਾ ਲੈਣ। ਜਦੋਂ ਲੀਵਰ ਦੀ ਗੰਭੀਰ ਸਮੱਸਿਆ ਆ ਜਾਂਦੀ ਹੈ, ਡਾਕਟਰ ਲੀਵਰ ਬਦਲਣ ਲਈ ਕਹਿ ਦਿੰਦੇ ਨੇ, ਉਦੋਂ ਇੰਨਾ ਪੈਸਾ ਇਕੱਠਾ ਕਰਨਾ, ਅਰੇਂਜ ਕਰਨਾ ਬਹੁਤ ਔਖਾ ਹੋ ਜਾਂਦਾ ਹੈ, ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉਦੋਂ ਤੁਹਾਨੂੰ ਇੱਕ ਵਾਰ ਜ਼ਰੂਰ ਆਯੁਰਵੈਦਿਕ ਪੈਥੀ ਨੂੰ ਅਪਣਾਉਣਾ ਚਾਹੀਦਾ ਹੈ। ਤੁਸੀਂ 2 ਕੁ ਮਹੀਨੇ ਦਵਾਈ ਵਰਤ ਕੇ ਦੇਖੋ, ਜੇ ਤੁਹਾਨੂੰ 15 ਤੋਂ ਲੈ ਕੇ 20% ਵੀ ਫਰਕ ਦਿਖਿਆ ਤਾਂ ਤੁਸੀਂ ਅੱਗੇ ਚੱਲਿਓ। ਜੇ ਤੁਸੀਂ ਲਗਾਤਾਰ ਦਵਾਈ ਖਾਈ ਗਏ ਤਾਂ ਆਪਾਂ ਬਹੁਤ ਲੱਖਾਂ ਦੇ ਖਰਚੇ ਤੋਂ ਬਚ ਜਾਵਾਂਗੇ। ਗਰੰਟੀ ਵਾਰੰਟੀ ਦੀ ਗੱਲ ਨਾ ਕਰਿਓ, ਰੱਬ ਤੇ ਭਰੋਸਾ ਜ਼ਰੂਰ ਰੱਖਿਓ, ਪਰਮਾਤਮਾ ਝੋਲੀ ਵਿੱਚ ਜ਼ਰੂਰ ਫਲ ਪਾਉਣਗੇ। ਲੀਵਰ ਦਾ ਵਧਿਆ ਹੋਇਆ ਜਿਹੜਾ ਕੇਸ ਆ ਉਹ ਠੀਕ ਹੋ ਸਕਦਾ, ਇਲਾਜ ਹੋ ਸਕਦਾ ਹੈ। ਸੱਚੇ ਮਨੋਂ ਕੀਤੀਆਂ ਦੁਆਵਾਂ ਤੇ ਕੋਸ਼ਿਸ਼ਾਂ ਕਦੇ ਵੀ ਅਸਫਲ ਨਹੀਂ ਹੁੰਦੀਆਂ। ਜੇ ਕਿਸੇ ਨੂੰ ਲੀਵਰ ਦੀ ਪ੍ਰੋਬਲਮ ਆ ਤਾਂ ਇੱਕ ਵਾਰੀ ਸਲਾਹ ਕਰਕੇ ਜ਼ਰੂਰ ਆਪਣਾ ਫਾਇਦਾ ਲੈਣ। ਧੰਨਵਾਦ ਜੀ।